ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ ਨੇ। ਮਹਾਰਾਜ ਰਹਿੰਦੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਤੇ ਗੁਰਮੁਖ ਪਿਆਰਿਓ, ਹੁਣ ਕਹਿੰਦੇ ਬਾਹਰ ਨਾ ਇੱਕ ਗੁਰਮੁਖ ਪਿਆਰਿਓ ਤਮਾਸ਼ਗਿਰੀ ਆਇਆ, ਰਿੱਛ ਲੈ ਕੇ ਆਇਆ, ਆਪਣਾ ਰਿੱਛ ਲੈ ਕੇ ਆਇਆ। ਔਰ ਪਿਆਰਿਓ ਰਿੱਛ ਨੱਚ ਰਿਹਾ, ਜਿਵੇਂ ਜਿਵੇਂ ਰਿੱਛ ਨੂੰ ਸਿਖਾਇਆ। ਹੁਣ ਗੁਰਮੁਖ ਪਿਆਰਿਓ ਮਦਾਰੀ ਪਾ ਰਿਹਾ ਹੈ, ਰਿੱਛ ਨੱਚਣ ਲੱਗਾ ਹੋਇਆ, ਲੋਕ ਹੱਸ ਰਹੇ ਨੇ। ਤੇ ਕਹਿੰਦੇ ਮਦਾਰੀ ਵਾਲਾ ਸੀ ਨਾ ਜਿਹੜਾ, ਉਹ ਆਖਣ ਲੱਗਾ ਸੇਵਾਦਾਰਾਂ ਨੂੰ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਹੋ ਜਾਣ ਔਰ ਮੈਂ ਤਮਾਸ਼ਗਿਰੀ ਜੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਿਖਾਵਾਂ, ਤੇ ਆਖਣ ਲੱਗਾ ਮੈਨੂੰ ਕੁਝ ਮਾਇਆ ਮਿਲ ਜਾਏਗੀ ਔਰ ਮੇਰੇ ਘਰ ਦਾ ਰੁਜ਼ਗਾਰ ਚੱਲ ਜਾਏਗਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਸ ਲੈ ਗਏ। ਹੁਣ ਸੱਚੇ ਪਾਤਸ਼ਾਹ ਮਹਾਰਾਜ ਜੀ ਤਖਤਾਂ ਤੇ ਬੈਠੇ ਨੇ। ਹੁਣ ਕਹਿੰਦੇ ਤਮਾਸ਼ਗਿਰੀ ਨਾ ਗੁਰਮੁਖ ਪਿਆਰਿਓ ਰਿੱਛ ਨੂੰ ਨਚਾ ਨਚਾ ਕੇ ਲੋਕਾਂ ਨੂੰ ਹਸਾ ਰਹੇ ਆ, ਜਿਵੇਂ ਟਬੂਸ਼ੀਆਂ ਲੱਗਿਆ ਮਾਰਨ ਰਿੱਛ। ਲੋਕ ਵੇਖ ਵੇਖ ਕੇ ਹੱਸਦੇ ਨੇ, ਸੇਵਾਦਾਰ ਹੱਸਦੇ ਨੇ, ਸੰਗਤ ਹੱਸਦੀ। ਗੁਰਮੁਖ ਭਾਈ ਕਿਰਤੀਆ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਚੌਰ ਸਾਹਿਬ ਕਰਦਾ ਹੈ। ਗੁਰਮੁਖੋ ਖਿੜ ਖਿੜ ਕੇ ਹੱਸਣ ਲੱਗੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਕਿਰਤੀਆ, ਦੁਨੀਆ ਦੇ ਲੋਕ ਹੱਸਦੇ ਨੇ, ਹੱਸੀ ਜਾਣ, ਪਰ ਤੂੰ ਨਾ ਹੱਸ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਖਣ ਲੱਗਾ ਮਹਾਰਾਜ ਹੱਦ ਹੋ ਗਈ ਵੀ ਸਾਰੇ ਲੋਕ ਹੱਸਦੇ ਨੇ, ਜੇ ਮੈਨੂੰ ਹਾਸੀ ਆ ਰਹੀ ਹੈ ਵੇਖ ਕੇ ਤੇ ਮੈਨੂੰ ਕਿਉਂ ਰੋਕਦੇ ਹੋ? ਸੱਚੇ ਪਾਤਸ਼ਾਹ ਜੀ ਕਹਿੰਦੇ ਇਹਦੇ ਚ ਰਾਜ ਹੈ ਕੋਈ। ਮਹਾਰਾਜ ਕਹਿੰਦੇ ਤੂੰ ਨਾ ਹੱਸ। ਹੁਣ ਕਹਿੰਦੇ ਰਿੱਛ ਨੇ ਟਪੂਸੀ ਮਾਰੀ ਫੇਰ ਜਿਵੇਂ ਸਿਖਾਇਆ ਸੀ। ਹੁਣ ਕਹਿੰਦੇ ਫੇਰ ਗੁਰਮੁਖ ਭਾਈ ਕਿਰਤੀਆ ਖਿੜ ਕੇ ਹੱਸ ਪਿਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਕਿਰਤੀਆ ਵੀ ਤੂੰ ਨਾ ਹੱਸ ਭਾਈ। ਆਖਣ ਲੱਗਾ ਮਹਾਰਾਜ ਹੁਣ ਤਾਂ ਰਾਜ ਦੱਸੋ ਇਹਦੇ ਵਿੱਚ। ਮਹਾਰਾਜ ਕਹਿਣ ਲੱਗੇ ਭਾਈ ਇਹਦੇ ਚ ਰਾਜ ਇਹ ਹੈ, ਇਹ ਜਿਹੜਾ ਰਿੱਛ ਨੱਚ ਰਿਹਾ ਨਾ, ਇਹ ਹੋਰ ਕੋਈ ਨਹੀਂ ਤੇਰਾ ਪਿਓ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਹੋਰ ਕੋਈ ਨਹੀਂ ਤੇਰਾ ਪਿਓ ਹੈ। ਇੱਕੋ ਦਮ ਠਠੰਬਰ ਗਿਆ, ਮੇਰਾ ਪਿਓ? ਮੇਰਾ ਪਿਓ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਚੌਰ ਸਾਹਿਬ ਕਰਦਾ ਸੀ। ਮਹਾਰਾਜ ਜੇ ਮੇਰਾ ਪਿਓ ਸੇਵਾ ਕਰਦਾ ਕਰਦਾ ਰਿੱਛ ਬਣ ਗਿਆ, ਮੈਂ ਤਾਂ ਬਾਂਦਰ ਬਣੂ। ਆਖੋ ਸਤਨਾਮ ਮੈਂ ਤਾਂ ਫਿਰ ਬਾਂਦਰ ਬਣਾਂਗਾ।
ਸ੍ਰੀ ਵਾਹਿਗੁਰੂ।
ਮਹਾਰਾਜ ਸੱਚੇ ਪਾਤਸ਼ਾਹ ਜੀ, ਮਹਾਰਾਜ ਰਿਛ ਕਿਉਂ ਬਣ ਗਿਆ? ਸੱਚੇ ਪਾਤਸ਼ਾਹ ਜੀ ਕਹਿੰਦੇ, ਇਹਦਾ ਵੀ ਕਾਰਨ ਹੈ। ਮਹਾਰਾਜ ਕਹਿੰਦੇ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਦਰਬਾਰ ਸਜਿਆ, ਹਰੀ ਜਸ ਕੀਰਤਨ ਹੋਇਆ, ਸੰਗਤ ਬਹੁਤ ਬੈਠੀ, ਚੌਰ ਸਾਹਿਬ ਕਰਦਾ ਸੀ। ਫਿਰ ਕਹਿੰਦੇ ਦੇਗ ਵਰਤਾਉਣ ਦੀ ਸੇਵਾ ਲੱਗ ਗਈ ਸੋਭਾ ਰਾਮ ਦੀ। ਦੇਗ ਵਰਤਾਉਣ ਦੀ ਸੇਵਾ ਲੱਗੀ, ਕਹਿੰਦੇ ਦੇਗ ਵਰਤਾ ਰਹੇ ਆ। ਆਖਦੇ ਇੱਕ ਵਿਚਾਰਾ ਗੱਡੇ ਵਾਲਾ ਮਜ਼ਦੂਰ ਜ਼ਿਮੀਂਦਾਰ, ਉਹ ਲੰਘ ਰਿਹਾ, ਗੱਡਾ ਅੱਗੇ ਲੰਘ ਗਿਆ ਉਹਦਾ। ਔਰ ਉਹਨੇ ਸੋਚਿਆ ਵੀ ਦੇਗ ਲੈ ਕੇ ਜਾਨਾ, ਗੁਰੂ ਦਰਬਾਰ ਦੇ ਅੱਗੋਂ ਲੰਘ ਰਿਹਾ। ਉਹਨੇ ਆਖਿਆ, ਭਾਈ ਦੇਗ ਦੇ ਦਿਓ ਮੈਨੂੰ, ਮੇਰਾ ਗੱਡਾ ਅੱਗੇ ਲੰਘ ਗਿਆ। ਜਿਹੜਾ ਤੇਰਾ ਪਿਓ ਸੋਭਾ ਰਾਮ ਸੀ, ਉਹਨੇ ਦੇਗ ਨਾ ਦਿੱਤੀ, ਹੋਰ ਪਾਸੇ ਵਰਤਾਈ ਗਿਆ। ਉਹਨੇ ਗੁਰਮੁਖਾ ਫਿਰ ਬੇਨਤੀ ਕੀਤੀ ਵੀ ਮੈਨੂੰ ਦੇਗ ਦੇ ਦਿਓ, ਮੇਰਾ ਗੱਡਾ ਅੱਗੇ ਲੰਘ ਗਿਆ। ਸੋਭਾ ਰਾਮ ਤੇਰਾ ਪਿਓ ਕਹਿੰਦਾ, ਆਖਣ ਲੱਗਾ, ਭਾਈ ਕਿਉਂ ਰਿਛ ਵਾਂਗਰ ਟੱਪੀ ਜਾਨਾ ਹੈ? ਰਿਛ ਵਾਂਗਰ ਟੱਪੀ ਜਾਨਾ, ਟਿਕ ਕੇ ਬਹਿ ਜਾ, ਹੌਲੀ ਹੌਲੀ ਦੇਗ ਮਿਲ ਜਾਏਗੀ। ਆਖਦੇ ਦੇਗ ਦਾ ਕਿਣਕਾ ਧਰਤੀ ਤੇ ਡਿੱਗ ਗਿਆ। ਉਹ ਜ਼ਿਮੀਂਦਾਰ ਨੇ ਚੱਕ ਕੇ ਛਕ ਲਿਆ ਤੇ ਬਚਨ ਨਿਕਲਿਆ, ਰਿਛ ਵਾਂਗਰ ਮੈਂ ਨਹੀਂ ਟੱਪਦਾ, ਰਿਛ ਵਾਂਗ ਤਾਂ ਵੀ ਤੂੰ ਟੱਪ ਰਿਹਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਚਨ ਹੋ ਗਿਆ ਤੇ ਐਸਾ ਬਚਨ ਹੋਇਆ ਤੇ ਅੱਜ ਰਿਛ ਦੀ ਜੂਨ ਭੋਗ ਰਿਹਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰਿਛ ਵਾਂਗਰ ਟੱਪ ਟੱਪ ਕੇ ਵਿਖਾ ਰਿਹਾ, ਤਮਾਸ਼ਗੀਰੀ ਕਰ ਰਿਹਾ। ਮੈਂ ਇਸ ਕਰਕੇ ਦੱਸ ਰਿਹਾ, ਔਰ ਗੁਰੂ ਸਾਹਿਬ ਦੇ ਬੋਲ ਨੇ ਨਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ।
ਵਸੈ ਜੀਉ।
ਮਤ ਜਾਣਿਓ ਵੀ ਸੰਗਤ ਵਿੱਚ ਸ਼ਕਤੀ ਨਹੀਂ। ਗੁਰਮੁਖੋ, ਤਾਰਾ ਰਾਣੀ ਦੀ ਖੜਾਮ ਰਾਜਾ ਚੁੱਕ ਕੇ ਲੈ ਗਿਆ। ਸੰਗਤ ਨੇ ਕੀਤੀ ਅਰਦਾਸ, ਹੂਬਹੂ ਉਦਾਂ ਦੀ ਖੜਾਮ ਉੱਥੇ ਹਾਜ਼ਰ ਹੋ ਗਈ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਸੰਗਤ ਵਿੱਚ ਪਾਵਰ ਹੈ, ਇਹ ਸੰਗਤ ਵਿੱਚ ਸ਼ਕਤੀ ਹੈ। ਆਮ ਨਾ ਜਾਣਿਓ, ਸੰਗਤਾਂ ਦੇ ਵਿੱਚ ਰੱਬ ਵਸਦਾ ਤੇ ਬੋਲੇ ਹੋਏ ਬੋਲ ਗੁਰਮੁਖ ਪਿਆਰਿਓ ਪੂਰੇ ਹੁੰਦੇ ਨੇ। ਇਸ ਕਰਕੇ ਸੰਗਤ ਕਾ ਫਲ ਬਹੁਤ ਅਧਿਕਾਈ ਪੜ ਸੂਆ ਗਣਕ ਉਧਾਰੇ।